ਅੱਜ ਇੱਕ ਬਹੁਤ ਇੰਟਰਸਟਿੰਗ ਵੀਡੀਓ ਅਸੀਂ ਤੁਹਾਨੂੰ ਦਿਖਾਵਾਂਗੇ, ਜਿਸ ਦੇ ਵਿੱਚ ਤੁਸੀਂ ਵੀ ਦੇਖੋਗੇ ਕਿ Jazzy B ਜੋ ਨੇ ਉਹ ਜਿਸ ਤਰ੍ਹਾਂ ਪਹਿਲਾਂ ਨਜ਼ਰ ਆਉਂਦੇ ਸੀ, ਉੱਦਾਂ ਹੀ ਠੀਕ ਅਸੀਂ ਉਹਨਾਂ ਨੂੰ ਅੱਜ ਦੇਖਦੇ ਹਾਂ। ਯਾਨੀ ਕਿ ਹੁਣ ਜੈਜ਼ੀ ਜੋ ਨੇ ਫਿਫਟੀਜ਼ ਦੇ ਵਿੱਚ ਨੇ ਔਰ ਉਸ ਸਮੇਂ ਦੀ ਜੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਹ ਵੀਡੀਓ ਹੈਗੀ ਹੈ ਸ਼ਾਇਦ ਟਵੰਟੀਜ਼ ਦੀ। ਸੋ ਲਗਾਤਾਰ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਦੋਂ ਉਹਨਾਂ ਨੇ ਕਿਤੇ ਰੈਂਡਮਲੀ ਬੈਠ ਕੇ ਗਾਣਾ ਗਾਇਆ। ਜਿਸ ਤਰ੍ਹਾਂ ਸੁਨੰਦਾ ਸ਼ਰਮਾ ਦੀ ਅਸੀਂ ਦੇਖੀ ਸੀ, ਬਹੁਤ ਜ਼ਿਆਦਾ ਵਾਇਰਲ ਹੋ ਗਈ ਸੀ। ਇੱਦਾਂ Jazzy B ਦੀ ਇੱਕ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਸ ਦੇ ਵਿੱਚ Jazzy B ਗਾ ਰਹੇ ਨੇ ਔਰ ਨੀਚੇ ਲੋਕਾਂ ਦੇ ਅਗਰ ਕਮੈਂਟ ਦੀ ਗੱਲ ਕਰੀਏ ਤਾਂ ਲੋਕਾਂ ਦੇ ਕਮੈਂਟਸ ਦੇ ਵਿੱਚ ਵੀ ਆਵਾਜ਼ ਨੂੰ ਛੱਡ ਕੇ ਉਹਨਾਂ ਦੇ ਸਟਾਈਲ ਤੇ ਗੱਲਾਂ ਕੀਤੀਆਂ ਗਈਆਂ ਨੇ ਕਿ ਇਹਨਾਂ ਦਾ Hairstyle ਜੋ ਹੈ ਉਹ ਜੋ ਅੱਜ ਹੈ ਉੱਦਾਂ ਹੀ ਪਹਿਲਾਂ ਸੀ, ਯਾਨੀ ਕਿ ਪਹਿਲਾਂ ਤੋਂ ਹੀ ਸ਼ੌਕੀਨ ਸੀ ਕਿ ਇਹਨਾਂ ਨੇ ਜੋ Hairstyle ਹੈ ਉਹ ਇਦਾਂ ਦਾ ਹੀ ਕਰਨਾ ਹੈ। ਔਰ Jazzy B ਦੇ Hairstyle ਦੇ ਟ੍ਰੈਂਡ ਤੋਂ ਬਾਅਦ ਹਰ ਕਿਸੇ ਨੇ ਜੋ ਹੈ ਉਹਨਾਂ ਦੇ ਟ੍ਰੈਂਡ ਨੂੰ ਫੋਲੋ ਕੀਤਾ ਔਰ ਹਰ ਕੋਈ ਫੋਲੋ ਕਰ ਵੀ ਰਿਹਾ ਹੈ। Jazzy B ਆਪਣੀ ਇੰਡਸਟਰੀ ਦੇ ਬਹੁਤ ਅੱਛੇ ਔਰ ਉਮਦਾ ਆਰਟਿਸਟ ਨੇ, ਜਿਨ੍ਹਾਂ ਨੇ ਆਪਣੀ ਇੰਡਸਟਰੀ ਨੂੰ ਬਹੁਤ ਅੱਛੇ ਅੱਛੇ ਗਾਣੇ ਦਿੱਤੇ ਨੇ ਔਰ ਵਿਆਹਾਂ ਦੇ ਵਿੱਚ ਉਹਨਾਂ ਦੇ ਬਹੁਤ ਗਾਣੇ ਗੂੰਜਦੇ ਨੇ। ਔਰ ਰੈਂਡਮਲੀ ਅਗਰ ਅਸੀਂ ਰੀਲਸ ਵੀ ਚੈੱਕ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਨਾਗਣੀ ਗਾਣਾ ਜ਼ਰੂਰ ਚੱਲ ਰਿਹਾ ਹੁੰਦਾ, ਦੋ ਸੱਪ ਦੇ ਬੱਚੇ ਲਮਕਾ ਲਏ। ਸੋ ਉਹ ਇਦਾਂ ਦੇ ਗਾਣੇ ਜਿਹੜੇ ਨੇ ਉਹਨਾਂ ਦੇ ਕਾਫੀ ਸੁਪਰ ਡੁਪਰ ਹਿੱਟ ਰਹੇ। ਸੋ ਇਸ ਤੋਂ ਇਲਾਵਾ ਅਗਰ ਗੱਲ ਕਰੀਏ Jazzy B ਦੀ, Jazzy B ਨੇ ਬਹੁਤ ਸਾਰਾ ਇੰਡਸਟਰੀ ਨੂੰ ਜੋ ਹੈ ਕੰਮ ਦਿੱਤਾ ਹੈ, ਚਾਹੇ ਉਹ ਆਪਣੀ ਆਵਾਜ਼ ਦਿੱਤੀ ਹੈ, ਚਾਹੇ ਉਹਨਾਂ ਨੇ ਮਿਊਜ਼ਿਕ ਦਿੱਤਾ ਹੈ, ਚਾਹੇ ਫਿਲਮਾਂ ਦਿੱਤੀਆਂ ਨੇ। ਸੋ Jazzy B Canada ਦੇ ਵਿੱਚ ਰਹਿੰਦੇ ਨੇ ਸ਼ੁਰੂ ਤੋਂ ਹੀ ਔਰ ਹਾਲ ਹੀ ਦੇ ਵਿੱਚ ਇੱਕ ਹੋਰ ਵੀ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਉਹ ਆਪਣੀ ਡਾਟਰ ਦੇ ਨਾਲ I think ਗਾਣਾ ਗਾ ਰਹੇ ਸੀ ਜਾਂ ਫਿਰ ਡਾਂਸ ਕਰ ਰਹੇ ਸੀ, ਜਿਸ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਬੇਟੀ ਡਿਮਾਂਡ ਕਰ ਰਹੀ ਹੈ ਕਿ ਪਾਪਾ ਗਾਣਾ ਸੁਣਾ ਦਿਓ, ਫਿਰ ਉਹ ਰੈਂਬੋ ਰੈਂਬੋ ਗਾਣਾ ਸੁਣਾਉਂਦੇ ਨਜ਼ਰ ਆਉਂਦੇ ਨੇ। ਸੋ ਇਦਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਇਹ ਐਵਰਗਰੀਨ ਆਰਟਿਸਟ ਜਦੋਂ ਸ਼ੇਅਰ ਕਰਦੇ ਨੇ ਤਾਂ ਹਰ ਕੋਈ ਦੇਖਣ ਦਾ ਇਸ਼ਕ ਹੁੰਦਾ ਹੈ, ਹਰ ਕਿਸੇ ਨੂੰ ਤਾਂਘ ਹੁੰਦੀ ਹੈ ਕਿ ਅਸੀਂ ਜ਼ਰੂਰ ਦੇਖੀਏ। ਸੋ Jazzy B ਆਪਣੇ ਸਟਾਈਲ ਦੇ ਲਈ ਹਮੇਸ਼ਾ ਤੋਂ ਜੋ ਨੇ ਸੋਸ਼ਲ ਮੀਡੀਆ ਤੇ ਟ੍ਰੈਂਡ ਦੇ ਵਿੱਚ ਰਹਿੰਦੇ ਨੇ, ਵਾਇਰਲ ਰਹਿੰਦੇ ਨੇ। ਲੇਕਿਨ ਇੱਕ ਚੀਜ਼ ਹੋਰ ਬੜੀ ਖਾਸ ਹੈ ਕਿ ਉਹਨਾਂ ਦੀ ਬਾਡੀ ਤੇ ਬਹੁਤ ਸਾਰੇ ਟੈਟੂਜ਼ ਨੇ ਔਰ ਸਾਰੇ ਟੈਟੂਜ਼ ਜਿਹੜੇ ਨੇ ਮੀਨਿੰਗਫੁਲ ਨੇ, ਕਿਉਂਕਿ ਜਦੋਂ ਇੰਟਰਵਿਊ ਕੀਤੀ ਸੀ Jazzy B ਦੀ, ਇੰਟਰਵਿਊ ਦੇ ਦੌਰਾਨ ਵੀ ਉਹਨਾਂ ਨੇ ਦੱਸਿਆ ਸੀਗਾ ਕਿ ਉਹਨਾਂ ਦੀ ਬਾਡੀ ਤੇ ਕੋਈ ਇਸ ਤਰ੍ਹਾਂ ਦਾ ਟੈਟੂ ਨਹੀਂ ਬਣਿਆ ਹੋਇਆ ਜਿਸ ਦਾ ਕੋਈ ਮਤਲਬ ਨਾ ਹੋਵੇ। ਸੋ ਮੀਨਿੰਗਫੁਲ ਟੈਟੂਜ਼ ਔਰ ਜ਼ਿੰਦਗੀ ਦੇ ਵਿੱਚ ਵੀ ਕਹਿੰਦੇ ਅਗਰ ਮੈਂ ਕੋਈ ਵੀ ਕੰਮ ਕਰਦਾ ਤਾਂ ਜ਼ਰੂਰ ਉਸ ਚੀਜ਼ ਦਾ ਕੋਈ ਨਾ ਕੋਈ ਮਤਲਬ ਜ਼ਰੂਰ ਹੁੰਦਾ ਹੈ ਕਿ ਅਗਰ ਮੈਂ ਕੁਝ ਕਰ ਰਿਹਾ ਤਾਂ ਅਗਲੇ ਬੰਦੇ ਨੂੰ ਇਸ ਚੀਜ਼ ਦਾ ਜੋ ਹੈ ਕੁਝ ਸਿੱਖਣ ਨੂੰ ਮਿਲੇ, ਚਾਹੇ ਫਿਲਮਾਂ ਹੋਣ, ਚਾਹੇ ਗਾਣੇ ਹੋਣ, ਚਾਹੇ ਉਹ ਅਦਾਕਾਰੀ ਦੇ ਵਿੱਚ ਇੰਨੇ ਜ਼ਿਆਦਾ ਨਹੀਂ ਸਕਸੈਸਫੁਲ ਹੋ ਪਾਏ, ਲੇਕਿਨ ਉਹਨਾਂ ਦੇ ਗਾਣੇ ਜੋ ਨੇ ਉਹ ਐਵਰਗਰੀਨ ਨੇ ਔਰ ਹਰ ਵਿਆਹ ਦੇ ਵਿੱਚ ਉਹਨਾਂ ਦੇ ਗਾਣਿਆਂ ਨੂੰ ਸੁਣਿਆ ਜਾਂਦਾ ਔਰ ਨੱਚ ਟੱਪ ਕੇ ਚੰਗੀ ਤਰ੍ਹਾਂ ਜੋ ਹੈ ਲੋਕਾਂ ਦੇ ਵੱਲੋਂ ਸ਼ੇਅਰ ਕੀਤਾ ਜਾਂਦਾ ਹੈ, ਇੰਜੋਏ ਕੀਤਾ ਜਾਂਦਾ। ਸੋ Jazzy B ਦੇ ਇਹਨਾਂ ਵੀਡੀਓਜ਼ ਨੂੰ ਤੁਸੀਂ ਵੀ ਕਰੋ ਇੰਜੋਏ। ਅੱਜ ਇੱਕ ਬਹੁਤ ਇੰਟਰਸਟਿੰਗ ਵੀਡੀਓ ਅਸੀਂ ਤੁਹਾਨੂੰ ਦਿਖਾਵਾਂਗੇ ਜਿਸ ਦੇ ਵਿੱਚ ਤੁਸੀਂ ਵੀ ਦੇਖੋਗੇ ਕਿ Jazzy B ਜੋ ਨੇ ਉਹ ਜਿਸ ਤਰ੍ਹਾਂ ਪਹਿਲਾਂ ਨਜ਼ਰ ਆਉਂਦੇ ਸੀ ਉੱਦਾਂ ਹੀ ਠੀਕ ਅਸੀਂ ਉਹਨਾਂ ਨੂੰ ਅੱਜ ਦੇਖਦੇ ਹਾਂ। ਯਾਨੀ ਕਿ ਹੁਣ ਜੈਜ਼ੀ ਜੋ ਨੇ ਫਿਫਟੀਜ਼ ਦੇ ਵਿੱਚ ਨੇ ਔਰ ਉਸ ਸਮੇਂ ਦੀ ਜੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਹ ਵੀਡੀਓ ਹੈਗੀ ਹੈ ਸ਼ਾਇਦ ਟਵੰਟੀਜ਼ ਦੀ। ਸੋ ਲਗਾਤਾਰ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਦੋਂ ਉਹਨਾਂ ਨੇ ਕਿਤੇ ਰੈਂਡਮਲੀ ਬੈਠ ਕੇ ਗਾਣਾ ਗਾਇਆ। ਜਿਸ ਤਰ੍ਹਾਂ ਸੁਨੰਦਾ ਸ਼ਰਮਾ ਦੀ ਅਸੀਂ ਦੇਖੀ ਸੀ, ਬਹੁਤ ਜ਼ਿਆਦਾ ਵਾਇਰਲ ਹੋ ਗਈ ਸੀ। ਇੱਦਾਂ Jazzy B ਦੀ ਇੱਕ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਸ ਦੇ ਵਿੱਚ Jazzy B ਗਾ ਰਹੇ ਨੇ ਔਰ ਨੀਚੇ ਲੋਕਾਂ ਦੇ ਅਗਰ ਕਮੈਂਟ ਦੀ ਗੱਲ ਕਰੀਏ ਤਾਂ ਲੋਕਾਂ ਦੇ ਕਮੈਂਟਸ ਦੇ ਵਿੱਚ ਵੀ ਆਵਾਜ਼ ਨੂੰ ਛੱਡ ਕੇ ਉਹਨਾਂ ਦੇ ਸਟਾਈਲ ਤੇ ਗੱਲਾਂ ਕੀਤੀਆਂ ਗਈਆਂ ਨੇ ਕਿ ਇਹਨਾਂ ਦਾ ਹੇਅਰ ਸਟਾਈਲ ਜੋ ਹੈ ਉਹ ਜੋ ਅੱਜ ਹੈ ਉੱਦਾਂ ਹੀ ਪਹਿਲਾਂ ਸੀ, ਯਾਨੀ ਕਿ ਪਹਿਲਾਂ ਤੋਂ ਹੀ ਸ਼ੌਕੀਨ ਸੀ ਕਿ ਇਹਨਾਂ ਨੇ ਜੋ ਹੇਅਰ ਸਟਾਈਲ ਹੈ ਉਹ ਇਦਾਂ ਦਾ ਹੀ ਕਰਨਾ ਹੈ। ਔਰ Jazzy B ਦੇ ਹੇਅਰ ਸਟਾਈਲ ਦੇ ਟ੍ਰੈਂਡ ਤੋਂ ਬਾਅਦ ਹਰ ਕਿਸੇ ਨੇ ਜੋ ਹੈ ਉਹਨਾਂ ਦੇ ਟ੍ਰੈਂਡ ਨੂੰ ਫੋਲੋ ਕੀਤਾ ਔਰ ਹਰ ਕੋਈ ਫੋਲੋ ਕਰ ਵੀ ਰਿਹਾ ਹੈ। Jazzy B ਆਪਣੀ ਇੰਡਸਟਰੀ ਦੇ ਬਹੁਤ ਅੱਛੇ ਔਰ ਉਮਦਾ ਆਰਟਿਸਟ ਨੇ, ਜਿਨ੍ਹਾਂ ਨੇ ਆਪਣੀ ਇੰਡਸਟਰੀ ਨੂੰ ਬਹੁਤ ਅੱਛੇ ਅੱਛੇ ਗਾਣੇ ਦਿੱਤੇ ਨੇ ਔਰ ਵਿਆਹਾਂ ਦੇ ਵਿੱਚ ਉਹਨਾਂ ਦੇ ਬਹੁਤ ਗਾਣੇ ਗੂੰਜਦੇ ਨੇ। ਔਰ ਰੈਂਡਮਲੀ ਅਗਰ ਅਸੀਂ ਰੀਲਸ ਵੀ ਚੈੱਕ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਨਾਗਣੀ ਗਾਣਾ ਜ਼ਰੂਰ ਚੱਲ ਰਿਹਾ ਹੁੰਦਾ, ਦੋ ਸੱਪ ਦੇ ਬੱਚੇ ਲਮਕਾ ਲਏ। ਸੋ ਉਹ ਇਦਾਂ ਦੇ ਗਾਣੇ ਜਿਹੜੇ ਨੇ ਉਹਨਾਂ ਦੇ ਕਾਫੀ ਸੁਪਰ ਡੁਪਰ ਹਿੱਟ ਰਹੇ। ਸੋ ਇਸ ਤੋਂ ਇਲਾਵਾ ਅਗਰ ਗੱਲ ਕਰੀਏ Jazzy B ਦੀ, Jazzy B ਨੇ ਬਹੁਤ ਸਾਰਾ ਇੰਡਸਟਰੀ ਨੂੰ ਜੋ ਹੈ ਕੰਮ ਦਿੱਤਾ ਹੈ, ਚਾਹੇ ਉਹ ਆਪਣੀ ਆਵਾਜ਼ ਦਿੱਤੀ ਹੈ, ਚਾਹੇ ਉਹਨਾਂ ਨੇ ਮਿਊਜ਼ਿਕ ਦਿੱਤਾ ਹੈ, ਚਾਹੇ ਫਿਲਮਾਂ ਦਿੱਤੀਆਂ ਨੇ। ਸੋ Jazzy B Canada ਦੇ ਵਿੱਚ ਰਹਿੰਦੇ ਨੇ ਸ਼ੁਰੂ ਤੋਂ ਹੀ ਔਰ ਹਾਲ ਹੀ ਦੇ ਵਿੱਚ ਇੱਕ ਹੋਰ ਵੀ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਉਹ ਆਪਣੀ ਡਾਟਰ ਦੇ ਨਾਲ I think ਗਾਣਾ ਗਾ ਰਹੇ ਸੀ ਜਾਂ ਫਿਰ ਡਾਂਸ ਕਰ ਰਹੇ ਸੀ, ਜਿਸ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਬੇਟੀ ਡਿਮਾਂਡ ਕਰ ਰਹੀ ਹੈ ਕਿ ਪਾਪਾ ਗਾਣਾ ਸੁਣਾ ਦਿਓ, ਫਿਰ ਉਹ ਰੈਂਬੋ ਰੈਂਬੋ ਗਾਣਾ ਸੁਣਾਉਂਦੇ ਨਜ਼ਰ ਆਉਂਦੇ ਨੇ। ਸੋ ਇਦਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਇਹ ਐਵਰਗਰੀਨ ਆਰਟਿਸਟ ਜਦੋਂ ਸ਼ੇਅਰ ਕਰਦੇ ਨੇ ਤਾਂ ਹਰ ਕੋਈ ਦੇਖਣ ਦਾ ਇਸ਼ਕ ਹੁੰਦਾ ਹੈ, ਹਰ ਕਿਸੇ ਨੂੰ ਤਾਂਘ ਹੁੰਦੀ ਹੈ ਕਿ ਅਸੀਂ ਜ਼ਰੂਰ ਦੇਖੀਏ। ਸੋ Jazzy B ਆਪਣੇ ਸਟਾਈਲ ਦੇ ਲਈ ਹਮੇਸ਼ਾ ਤੋਂ ਜੋ ਨੇ ਸੋਸ਼ਲ ਮੀਡੀਆ ਤੇ ਟ੍ਰੈਂਡ ਦੇ ਵਿੱਚ ਰਹਿੰਦੇ ਨੇ, ਵਾਇਰਲ ਰਹਿੰਦੇ ਨੇ। ਲੇਕਿਨ ਇੱਕ ਚੀਜ਼ ਹੋਰ ਬੜੀ ਖਾਸ ਹੈ ਕਿ ਉਹਨਾਂ ਦੀ ਬਾਡੀ ਤੇ ਬਹੁਤ ਸਾਰੇ ਟੈਟੂਜ਼ ਨੇ ਔਰ ਸਾਰੇ ਟੈਟੂਜ਼ ਜਿਹੜੇ ਨੇ ਮੀਨਿੰਗਫੁਲ ਨੇ, ਕਿਉਂਕਿ ਜਦੋਂ ਇੰਟਰਵਿਊ ਕੀਤੀ ਸੀ Jazzy B ਦੀ, ਇੰਟਰਵਿਊ ਦੇ ਦੌਰਾਨ ਵੀ ਉਹਨਾਂ ਨੇ ਦੱਸਿਆ ਸੀਗਾ ਕਿ ਉਹਨਾਂ ਦੀ ਬਾਡੀ ਤੇ ਕੋਈ ਇਸ ਤਰ੍ਹਾਂ ਦਾ ਟੈਟੂ ਨਹੀਂ ਬਣਿਆ ਹੋਇਆ ਜਿਸ ਦਾ ਕੋਈ ਮਤਲਬ ਨਾ ਹੋਵੇ। ਸੋ ਮੀਨਿੰਗਫੁਲ ਟੈਟੂਜ਼ ਔਰ ਜ਼ਿੰਦਗੀ ਦੇ ਵਿੱਚ ਵੀ ਕਹਿੰਦੇ ਅਗਰ ਮੈਂ ਕੋਈ ਵੀ ਕੰਮ ਕਰਦਾ ਤਾਂ ਜ਼ਰੂਰ ਉਸ ਚੀਜ਼ ਦਾ ਕੋਈ ਨਾ ਕੋਈ ਮਤਲਬ ਜ਼ਰੂਰ ਹੁੰਦਾ ਹੈ ਕਿ ਅਗਰ ਮੈਂ ਕੁਝ ਕਰ ਰਿਹਾ ਤਾਂ ਅਗਲੇ ਬੰਦੇ ਨੂੰ ਇਸ ਚੀਜ਼ ਦਾ ਜੋ ਹੈ ਕੁਝ ਸਿੱਖਣ ਨੂੰ ਮਿਲੇ, ਚਾਹੇ ਫਿਲਮਾਂ ਹੋਣ, ਚਾਹੇ ਉਹ ਗਾਣੇ ਹੋਣ, ਚਾਹੇ ਉਹ ਅਦਾਕਾਰੀ ਦੇ ਵਿੱਚ ਇੰਨੇ ਜ਼ਿਆਦਾ ਨਹੀਂ ਸਕਸੈਸਫੁਲ ਹੋ ਪਾਏ, ਲੇਕਿਨ ਉਹਨਾਂ ਦੇ ਗਾਣੇ ਜੋ ਨੇ ਉਹ ਐਵਰਗਰੀਨ ਨੇ ਔਰ ਹਰ ਵਿਆਹ ਦੇ ਵਿੱਚ ਉਹਨਾਂ ਦੇ ਗਾਣਿਆਂ ਨੂੰ ਸੁਣਿਆ ਜਾਂਦਾ ਔਰ ਨੱਚ ਟੱਪ ਕੇ ਚੰਗੀ ਤਰ੍ਹਾਂ ਜੋ ਹੈ ਲੋਕਾਂ ਦੇ ਵੱਲੋਂ ਸ਼ੇਅਰ ਕੀਤਾ ਜਾਂਦਾ ਹੈ, ਇੰਜੋਏ ਕੀਤਾ ਜਾਂਦਾ। ਸੋ Jazzy B ਦੇ ਇਹਨਾਂ ਵੀਡੀਓਜ਼ ਨੂੰ ਤੁਸੀਂ ਵੀ ਕਰੋ ਇੰਜੋਏ।